ਨੇ, ਉਹਨਾਂ ਦੀ ਆਇਡੈਂਟੀ ਚੈੱਕ ਕੀਤੀ ਗਈ ਕਿ ਉਹ ਲੋਕ ਕਿੱਥੋਂ ਆਏ ਨੇ, ਕਿੰਨੇ ਸਮੇਂ ਤੋਂ ਰਹਿ ਰਹੇ ਨੇ, ਉਹਨਾਂ ਦਾ ਰਿਕਾਰਡ ਵੀ ਨਾਲ ਦੀ ਨਾਲ ਹੀ ਚੈੱਕ ਕੀਤਾ ਗਿਆ। ਰਾਤ ਨੂੰ ਆਇਡੈਂਟੀ ਚੈੱਕ ਕੀਤੀਆਂ ਗਈਆਂ ਸਾਰੇ ਮਜ਼ਦੂਰਾਂ ਦੀਆਂ। ਉਹ ਕਾਰਨ ਕੀ ਸੀਗਾ, ਤੁਹਾਡੇ ਵੱਲੋਂ ਸ਼ਿਕਾਇਤ ਕਿਉਂ ਦਿੱਤੀ ਗਈ ਸੀ?
ਦੌੜ ਗਏ ਸੀਗੇ, ਸਾਨੂੰ ਨਹੀਂ ਪਤਾ ਸੀਗਾ ਉਹ ਕਿੱਥੇ ਕਿੱਥੇ ਗਏ, ਉਹਨਾਂ ਦਾ ਥਾਂ ਟਿਕਾਣਾ ਹੈ ਨਹੀਂ ਸੀਗਾ। ਇਸ ਕਰਕੇ ਅਸੀਂ ਸਵਪਨ ਸ਼ਰਮਾ ਜੀ ਨੂੰ ਐਪਲੀਕੇਸ਼ਨ ਦੇ ਕੇ ਮੰਗ ਕੀਤੀ ਕਿ ਜਿਹੜੇ ਇਹ ਪ੍ਰਵਾਸੀ ਰਹਿੰਦੇ ਨੇ, ਸਾਨੂੰ ਇਹਨਾਂ ਦੀ ਆਧਾਰ ਵੈਰੀਫਿਕੇਸ਼ਨ ਲਈ ਸਾਨੂੰ ਅਨੁਮਤੀ ਦਿੱਤੀ ਜਾਵੇ ਕਿ ਇਹਨਾਂ ਦੀ ਜਿਹੜੀ ਡਬਲ ਵੋਟਿੰਗ ਆ ਉਹ ਵੀ ਇੱਕ ਸਾਹਮਣੇ ਆਏਗੀ, ਜੋ ਜਿਨ੍ਹਾਂ ਦੇ ਰਹਿੰਦੇ ਆ ਇਹਨਾਂ ਦੇ ਜੋ ਇਹਨਾਂ ਦਾ ਐਡਰੈਸ ਆ, ਐਡਰੈਸ ਪ੍ਰੂਫ ਸਾਹਮਣੇ ਆਏਗਾ, ਜਿਸ ਨਾਲ ਕ੍ਰਾਈਮ ਜਿਹੜਾ ਕੰਟਰੋਲ ਹੋ ਸਕੇ।
ਕਿੰਨੀ ਵੋਟ ਹੈ ਪੰਜਾਬੀਆਂ ਦੀ ਤੇ ਇਹ ਪ੍ਰਵਾਸੀ ਮਜ਼ਦੂਰਾਂ ਦੀ ਕਿੰਨੀ ਕੁ ਵੋਟ ਬਣ ਚੁੱਕੀ ਹੈ?
ਸਰ ਪ੍ਰਵਾਸ ਇਹ ਘੱਟੋ ਘੱਟ ਸਾਡੀ ਅੱਠ ਹਜ਼ਾਰ ਦੀ ਵੋਟ ਆ ਪਿੰਡ ਦੀ ਆਪਣੀ ਟੋਟਲ, ਤੇ ਪ੍ਰਵਾਸੀਆਂ ਦੀ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਦੇ ਕਰੀਬ ਆ ਚੁੱਕੀ ਆ। ਸਾਡਾ ਕੋਈ ਸਾਡੀ ਕਿਸੇ ਨਾਲ ਲੜਾਈ ਝਗੜਾ ਹੋਵੇ, ਅਸੀਂ ਆਪਣੀ ਮਾਸੀ ਕੇ ਰਹਿਣ ਚੱਲ ਜਾਂਦੇ ਹਾਂ। ਇਹਨਾਂ ਦੇ ਵੀ ਕਿਸੇ ਦਾ ਲੜਾਈ ਝਗੜਾ ਹੁੰਦਾ, ਇੱਥੇ ਰਹਿਣ ਆ ਜਾਂਦੇ, ਸਾਨੂੰ ਪਤਾ ਨਹੀਂ ਕੌਣ ਰਹਿ ਰਿਹਾ ਕੌਣ ਨਹੀਂ ਰਹਿ ਰਿਹਾ। ਇਸ ਕਰਕੇ ਇਹਨਾਂ ਦੇ ਵੈਰੀਫਿਕੇਸ਼ਨ ਲਈ ਅਸੀਂ
ਮਕਾਨ ਮਾਲਕ ਦਾ ਨਾਂ ਕੀ ਹੈ? ਮੈਨੂੰ ਸਾਨੂੰ ਸਮਝ ਨਹੀਂ ਆਈ ਕਿ ਉਹ ਕਹਿੰਦੇ ਸਾਨੂੰ ਮਕਾਨ ਮਾਲਕ ਦਾ ਨਾਂ ਨਹੀਂ ਪਤਾ। ਅਸੀਂ ਅਸੀਂ ਬੜੇ ਹੈਰਾਨ ਹੋਏ ਕਿ ਜਿੱਥੇ ਤੁਸੀਂ ਰਹਿ ਰਹੇ ਹੋ ਅਤੇ ਉਹ ਤੁਹਾਨੂੰ ਮਾਲਕ ਦਾ ਨਾਂ ਨਹੀਂ ਪਤਾ।
ਤੇ ਕੀ ਕਰਕੇ ਆਇਆ ਤੇ ਇੱਥੇ ਜਿਹੜਾ ਅਸੀਂ ਰੱਖ ਲਿਆ, ਮਤਲਬ ਦੋ ਚਾਰ ਪੰਜ ਹਜ਼ਾਰ ਦਸ ਹਜ਼ਾਰ ਦੇ ਬਦਲੇ ਅਸੀਂ ਰੱਖ ਲੈਂਦੇ ਹਾਂ। ਮੈਨੂੰ ਲੱਗਦਾ ਪਿੰਡਾਂ ਦੇ ਵਿੱਚ ਤਾਂ ਇੰਨਾ ਵੀ ਕਿਰਾਇਆ ਨਹੀਂ ਹੋਣਾ, ਘੱਟ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਅਨਾਉਂਸਮੈਂਟ ਕਰਾਵਾਂਗੇ ਗੁਰਦੁਆਰਿਆਂ ਵਿੱਚ, ਮੰਦਰਾਂ ਦੇ ਵਿੱਚ ਕਿ ਆਪਣੇ ਇਸ ਟਾਈਮ ਦੇ ਵਿੱਚ ਜਾਂ ਸੰਡੇ ਰੱਖ ਲਾਂਗੇ, ਕੁਛ ਵੀ ਉਹਦੇ ਵਿੱਚ ਆਪਣਾ ਆਧਾਰ ਵੈਰੀਫਿਕੇਸ਼ਨ ਕਰਾਓ। ਉਹਦੇ ਵਿੱਚ ਸਰ ਸਭ ਤੋਂ ਖਾਸ ਗੱਲ ਇਹ ਵੀ ਹੋਣੀ ਆ ਕਿ ਜਿਹੜੀ ਮਸ਼ੀਨ ਆ ਉਹਨੇ ਡਬਲ ਵੋਟਿੰਗ ਵੀ ਦੱਸਣੀ ਆ। ਸਾਨੂੰ ਉਦੋਂ ਹੀ ਕਹਿ ਤਾ ਸੀਗਾ, ਕਹਿੰਦੇ ਐਕਸ਼ਨ ਬਹੁਤ ਜ਼ਰੂਰੀ, ਇਹ ਜਲਦੀ ਹੋਏਗਾ, ਜਲਦ ਤੋਂ ਜਲਦ ਹੋਏਗਾ। ਦੇਖੋ ਜੀ, ਮਹੀਨੇ ਦੇ ਵਿੱਚ ਸਵਪਨ ਸ਼ਰਮਾ ਸਰ ਨੇ, ਕਮਿਸ਼ਨਰ ਸਾਹਿਬ ਨੇ ਇੰਨਾ ਵਧੀਆ ਇਹ ਕਦਮ ਚੱਕਿਆ ਤੇ ਅੱਜ ਉਹਨਾਂ ਨੇ ਮੇਰੇ ਖਿਆਲ ਨਾਲ ਲੈਟਰ ਸਾਰੇ ਥਾਣਿਆਂ ਵਿੱਚ ਪਹੁੰਚ ਵੀ ਗਈ ਹੋਣੀ ਆ।
ਜਲੰਧਰ ਦੇ ਪਿੰਡ ਖੁਰਲਾ ਕਿੰਗਰਾ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਕਿ ਜਿਹੜੇ ਇਸ ਪਿੰਡ ਦੇ ਵਿੱਚ ਪ੍ਰਵਾਸੀ ਲੋਕ ਰਹਿੰਦੇ ਨੇ, ਉਹਨਾਂ ਦੀ ਆਇਡੈਂਟੀ ਚੈੱਕ ਕੀਤੀ ਗਈ ਕਿ ਉਹ ਲੋਕ ਕਿੱਥੋਂ ਆਏ ਨੇ, ਕਿੰਨੇ ਸਮੇਂ ਤੋਂ ਰਹਿ ਰਹੇ ਨੇ, ਉਹਨਾਂ ਦਾ ਰਿਕਾਰਡ ਵੀ ਨਾਲ ਦੀ ਨਾਲ ਹੀ ਚੈੱਕ ਕੀਤਾ ਗਿਆ। ਇਹ ਰਿਕਾਰਡ ਅਤੇ ਆਇਡੈਂਟੀਟੀ ਕਿਉਂ ਚੈੱਕ ਕੀਤੀ ਖੁਰਲਾ ਕਿੰਗਰਾ ਦੇ ਪਿੰਡ ਦੇ ਵਿੱਚ, ਮੋਤਬਾਰ ਮੇਰੇ ਨਾਲ ਨੇ, ਕਿਉਂਕਿ ਇਹਨਾਂ ਲੋਕਾਂ ਨੇ ਹੀ ਖੁਦ ਸ਼ਿਕਾਇਤ ਦਿੱਤੀ ਸੀ ਕਿ ਸਾਡੇ ਪਿੰਡ ਦੇ ਵਿੱਚੋਂ ਚੈੱਕ ਕੀਤਾ ਜਾਵੇ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਨੇ ਉਹਨਾਂ ਦੀ ਗਿਣਤੀ ਲਗਾਤਾਰ ਕਿਉਂ ਵੱਧ ਰਹੀ ਹੈ ਅਤੇ ਉਹ ਇੱਥੇ ਕਿਹੜੇ ਮਕਸਦ ਦੇ ਨਾਲ ਰਹਿ ਰਹੇ ਨੇ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਮੋਤਬਾਰ ਪਿੰਡ ਦੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹੀ ਦੱਸਿਓ ਕਿ ਜਿਹੜੀ ਉਸ ਦਿਨ ਕਾਰਵਾਈ ਹੋਈ ਆ, ਰਾਤ ਨੂੰ ਆਇਡੈਂਟੀ ਚੈੱਕ ਕੀਤੀਆਂ ਗਈਆਂ ਸਾਰੇ ਮਜ਼ਦੂਰਾਂ ਦੀਆਂ, ਉਹ ਕਾਰਨ ਕੀ ਸੀਗਾ, ਤੁਹਾਡੇ ਵੱਲੋਂ ਸ਼ਿਕਾਇਤ ਕਿਉਂ ਦਿੱਤੀ ਗਈ ਸੀ?
ਸਰ ਉਹ ਕਾਰਨ ਇਹ ਸੀਗਾ ਕਿ ਇੱਕ ਮਹੀਨਾ ਪਹਿਲਾਂ ਨਾ ਸਾਡੇ ਪਿੰਡ ਦੇ ਵਿੱਚ ਪ੍ਰਵਾਸੀਆਂ ਵੱਲੋਂ ਸਾਡੇ ਪੰਜਾਬੀਆਂ ਦੀ ਇੱਕ ਲੇਡੀਜ਼ 'ਤੇ ਇਹਨਾਂ ਨੇ ਵਾਰ ਕੀਤਾ ਸੀ ਘਰ ਵੜ ਕੇ, ਉਹ ਪਿੰਡ ਸਾਰਾ ਸਾਡਾ ਸ਼ਰਮਸ਼ਾਰ ਹੋਇਆ। ਉਹਨਾਂ ਨੇ ਜਦੋਂ ਇਹ ਰੌਲਾ ਪਿਆ, ਸਾਨੂੰ ਇਹ ਮਸਲੇ ਦਾ ਇੰਨਾ ਪਤਾ ਨਹੀਂ ਸੀ, ਪਰ ਜਦੋਂ ਇਹ ਰੌਲਾ ਪਿਆ ਅਸੀਂ ਇਹਦੀ ਪੈਰਵਾਈ ਜਲਦੀ ਸਟਾਰਟ ਕਰ ਦਿੱਤੀ ਤੇ ਅਸੀਂ ਇਹਦੇ ਲਈ ਪ੍ਰਸ਼ਾਸਨ ਤੋਂ ਮੰਗ ਕੀਤੀ ਸੀਗੀ। ਅਸੀਂ ਇਹ ਕਮਿਸ਼ਨਰ ਸਾਹਿਬ ਸਵਪਨ ਸ਼ਰਮਾ ਜੀ ਨੂੰ ਐਪਲੀਕੇਸ਼ਨ ਦਿੱਤੀ ਸੀਗੀ ਕਿ ਸਾਨੂੰ ਉਹ ਮਾਰ ਕੇ ਐਕਚੁਅਲੀ ਦੌੜ ਗਏ ਸੀਗੇ, ਸਾਨੂੰ ਨਹੀਂ ਪਤਾ ਸੀਗਾ ਉਹ ਕਿੱਥੇ ਕਿੱਥੇ ਗਏ, ਉਹਨਾਂ ਦਾ ਥਾਂ ਟਿਕਾਣਾ ਹੈ ਨਹੀਂ ਸੀਗਾ। ਇਸ ਕਰਕੇ ਅਸੀਂ ਸਵਪਨ ਸ਼ਰਮਾ ਜੀ ਨੂੰ ਐਪਲੀਕੇਸ਼ਨ ਦੇ ਕੇ ਮੰਗ ਕੀਤੀ ਕਿ ਜਿਹੜੇ ਇਹ ਪ੍ਰਵਾਸੀ ਰਹਿੰਦੇ ਨੇ, ਸਾਨੂੰ ਇਹਨਾਂ ਦੀ ਆਧਾਰ ਵੈਰੀਫਿਕੇਸ਼ਨ ਲਈ ਸਾਨੂੰ ਅਨੁਮਤੀ ਦਿੱਤੀ ਜਾਵੇ। ਤੇ ਅਸੀਂ ਸੱਤ ਨੰਬਰ ਸਾਡੇ ਅਨੂ ਪਲਿਆਲ ਮੈਡਮ, ਉਹਨਾਂ ਨੇ ਵੀ ਸਾਡੀ ਕਾਫੀ ਸਪੋਰਟ ਕੀਤੀ। ਉਹਦੇ ਵਿੱਚ ਫਿਰ ਸਵਪਨ ਸ਼ਰਮਾ ਜੀ ਨੇ ਕਿਹਾ ਸੀਗਾ ਕਿ ਜੋ ਜੋ ਪ੍ਰਵਾਸੀ ਰਹਿੰਦਾ ਆ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣ। ਇਹਨਾਂ ਦੀ ਸਾਡੀ ਉਹਦੇ ਵਿੱਚ ਵਾਧਾ ਇਹ ਸੀਗਾ ਕਿ ਇਹਨਾਂ ਦੀ ਜਿਹੜੀ ਡਬਲ ਵੋਟਿੰਗ ਆ ਉਹ ਵੀ ਇੱਕ ਸਾਹਮਣੇ ਆਏਗੀ, ਜੋ ਜਿਨ੍ਹਾਂ ਦੇ ਰਹਿੰਦੇ ਆ ਇਹਨਾਂ ਦੇ ਜੋ ਇਹਨਾਂ ਦਾ ਐਡਰੈਸ ਆ, ਐਡਰੈਸ ਪ੍ਰੂਫ ਸਾਹਮਣੇ ਆਏਗਾ, ਜਿਸ ਨਾਲ ਕ੍ਰਾਈਮ ਜਿਹੜਾ ਕੰਟਰੋਲ ਹੋ ਸਕੇ।
ਅੱਛਾ, ਜਿਹੜੀ ਉਹ ਪਿੰਡ ਦੀ ਧੀ ਦੇ ਉੱਪਰ ਹਮਲਾ ਕੀਤਾ ਸੀਗਾ, ਉਹ ਪ੍ਰਵਾਸੀ ਮੁੰਡਿਆਂ ਦੇ ਵੱਲੋਂ ਕੀਤਾ ਗਿਆ ਸੀ?
ਹਾਂਜੀ,
ਉਹ ਕਿੰਨੇ ਮੁੰਡੇ ਸੀਗੇ?
ਉਹ ਸਰ ਹੈਗੇ ਤਾਂ ਜਿੱਦਾਂ ਤਿੰਨ ਚਾਰ ਜਾਣੇ ਪ੍ਰਵਾਸੀ ਸੀਗੇ, ਬਾਕੀ ਸਾਡੇ ਪੰਜਾਬੀ ਨਾਲ ਰਲੇ ਹੋਏ ਸੀ। ਸਾਨੂੰ ਦੁੱਖ ਇਹ ਹੋਇਆ ਕਿ ਸਾਡੇ ਪੰਜਾਬੀ ਵੀ ਨਾਲ ਸੀਗੇ, ਪ੍ਰਵਾਸੀ ਜਿਹੜੇ ਉਹ ਤਿੰਨ ਚਾਰ ਸੀਗੇ।
ਅੱਛਾ,
ਇਸ ਕਰਕੇ ਅਸੀਂ ਜਿਹੜਾ ਉਹ ਪੰਜਾਬੀਆਂ ਦਾ ਵੀ ਐਕਸ਼ਨ ਲਿਆ ਸੀ, ਉਹਨਾਂ ਤੇ ਵੀ ਲਿਆ, ਦੋਨਾਂ ਤੇ ਐਕਸ਼ਨ ਲਿਆ ਸੀ।
ਇਹ ਫਿਰ
ਸਾਡੇ ਇਹ ਥੋੜ੍ਹੇ ਚਿਰ ਹੋਏ ਸੀ ਸਾਡੇ ਪਿੰਡ ਆਏ ਨੂੰ, ਸਾਨੂੰ ਇਹਨਾਂ ਦਾ ਕੁਛ ਨਹੀਂ ਸੀਗਾ। ਜਿਨ੍ਹਾਂ ਨੇ ਰੱਖੇ ਸੀਗੇ ਫਿਰ ਅਸੀਂ ਉਹਨਾਂ ਤੇ ਵੀ ਐਕਸ਼ਨ ਦੀ ਮੰਗ ਕੀਤੀ ਕਿ ਇਹਨਾਂ ਨੇ ਕਿਉਂ ਨਹੀਂ ਕੀਤਾ।
ਅੱਛਾ
ਇਸ ਇਸ ਕਰਕੇ ਸਾਡਾ ਸਾਰਾ ਪਿੰਡ ਜਿਹੜਾ ਉਹਨਾਂ ਨੇ ਦੁੱਖ ਮਨਾਇਆ ਤੇ ਅਸੀਂ ਜਾਗਰੂਕ ਹੋਏ ਹਾਂ ਕਿ ਜਿਹੜੀਆਂ ਮੁੜ ਘਟਨਾਵਾਂ ਜਿਹੜੀਆਂ ਉਹ ਬੰਦ ਹੋਣ।
ਅੱਛਾ, ਉਂਝ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਵੋਟ ਹੈ ਪੰਜਾਬੀਆਂ ਦੀ ਤੇ ਇਹ ਪ੍ਰਵਾਸੀ ਮਜ਼ਦੂਰਾਂ ਦੀ ਕਿੰਨੀ ਕੁ ਵੋਟ ਬਣ ਚੁੱਕੀ ਹੈ?
ਸਰ ਪ੍ਰਵਾਸ ਇਹ ਘੱਟੋ ਘੱਟ ਸਾਡੀ ਅੱਠ ਕੁ ਹਜ਼ਾਰ ਦੀ ਵੋਟ ਆ ਪਿੰਡ ਦੀ ਆਪਣੀ ਟੋਟਲ, ਤੇ ਪ੍ਰਵਾਸੀਆਂ ਦੀ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਦੇ ਕਰੀਬ ਆ ਚੁੱਕੀ ਆ, ਸਾਡੇ ਲੈਵਲ ਦੇ ਆਉਣ ਵਾਲੀ ਆ।
ਮਤਲਬ ਅੱਧੋ ਅੱਧ ਦਾ ਹੋ ਗਿਆ ਕੰਮ ਇਹ।
ਹਾਂਜੀ, ਹੋ ਗਿਆ।
ਤੇ ਇਹ ਫਿਰ ਜਦੋਂ ਬਈ ਜੀ ਆਉਂਦੇ ਨੇ, ਇਹ ਜ਼ਿਆਦਾਤਰ ਇਹਨਾਂ ਦਾ ਮਕਸਦ ਕੀ ਹੁੰਦਾ ਕਿ ਇੱਥੇ ਲਾਗੇ ਕੋਈ ਫੈਕਟਰੀ ਵਗੈਰਾ ਵਾ ਉੱਥੇ ਕੰਮ ਕਰਦੇ ਆ, ਕਿ ਜਾਂ ਇੱਥੇ ਲੋਕ ਖੁੱਲੇ ਦਿਲ ਦੇ ਆ ਵੀ ਜਿਹੜਾ ਆਈ ਜਾਵੇ ਰਹੀ ਜਾਵੇ ਤੇ ਵੋਟਾਂ ਬਣਾਈ ਜਾਣ?
ਹਾਂਜੀ, ਐਕਚੁਅਲੀ ਇਹਨਾਂ ਦਾ ਕੋਈ ਫੈਕਟਰੀ ਨਹੀਂ ਇੱਥੇ, ਕੋਈ ਉਹ ਨਹੀਂਗਾ। ਪਤਾ ਨਹੀਂ ਜਿੱਦਾਂ ਕੁਛ ਪੰਜਾਬੀਆਂ ਨੇ ਲਾਲਚ ਲਈ ਆਪਣੇ ਕਿਰਾਏ 'ਤੇ ਰੱਖ ਲਏ, ਇਹਨਾਂ ਨੇ ਪੈਸਿਆਂ ਦੀ ਲਾਲਚ ਲਈ ਰੱਖ ਲਏ ਕਿ ਸਾਨੂੰ ਇਨਕਮ ਇਹਨਾਂ ਦੀ ਆਉਂਦੀ ਆ। ਹੋਰ ਇਹਨਾਂ ਦਾ ਜਾਂ ਸਬਜ਼ੀਆਂ ਵੇਚਦੇ ਆ, ਕੁਛ ਵੀ ਕਰਦੇ ਆ, ਕਿਰਤ ਕਰਦੇ ਆ। ਜਿਹੜੇ ਸਾਰਿਆਂ ਨੂੰ ਨਹੀਂ ਆਪਾਂ ਮਾੜਾ ਕਹਿ ਸਕਦੇ, ਕੁਛ ਹੈ ਅੱਛੇ ਵੀ ਆ ਜਿਹੜੇ ਕਿਰਤ ਕਰਦੇ ਆ, ਆਪਣੇ ਘਰ ਰਹਿੰਦੇ ਆ। ਪਰ ਕੁਛ ਇੱਦਾਂ ਦੇ ਸ਼ਰਾਰਤੀ ਅਨਸਰ ਆ, ਜਿੱਦਾਂ ਸਰ ਸਾਡਾ ਕੋਈ ਸਾਡੀ ਕਿਸੇ ਨਾਲ ਲੜਾਈ ਝਗੜਾ ਹੋਵੇ, ਅਸੀਂ ਆਪਣੀ ਮਾਸੀ ਕੇ ਰਹਿਣ ਚੱਲ ਜਾਂਦੇ ਆ। ਇਹਨਾਂ ਦੇ ਵੀ ਕਿਸੇ ਦਾ ਲੜਾਈ ਝਗੜਾ ਹੁੰਦਾ, ਇੱਥੇ ਰਹਿਣ ਆ ਜਾਂਦੇ, ਸਾਨੂੰ ਪਤਾ ਨਹੀਂ ਕੌਣ ਰਹਿ ਰਿਹਾ ਕੌਣ ਨਹੀਂ ਰਹਿ ਰਿਹਾ।
ਅੱਛਾ,
ਇਸ ਕਰਕੇ ਇਹਨਾਂ ਦੇ ਵੈਰੀਫਿਕੇਸ਼ਨ ਲਈ ਅਸੀਂ ਇਹ ਸਟੈਪ ਅਸੀਂ ਚੁੱਕਿਆ ਸੀਗਾ। ਸਾਡਾ ਕਮਿਸ਼ਨਰ ਸਾਹਿਬ ਨੇ ਸਾਥ ਦਿੱਤਾ ਤੇ ਉਹਨਾਂ ਨੇ ਸੱਤ ਨੰਬਰ ਡਿਵੀਜ਼ਨ ਨੂੰ ਇਹ ਇਨਫੋਰਮ ਕੀਤਾ। ਹੁਣ ਤੱਕ ਤਾਂ ਮੇਰੇ ਖਿਆਲ ਨਾਲ ਸਾਰੇ ਪੰਜਾਬ 'ਚ ਹੀ ਅਲਟੀਮੇਟ ਸਟਾਰਟ ਹੋ ਗਿਆ ਆ।
ਹੁਣ ਤਾਂ ਹੋ ਗਿਆ।
ਹਾਂਜੀ, ਹੋ ਗਿਆ ਆ। ਇਹ ਇੱਕ ਪਹਿਲ ਆ ਜਿਹੜੀ ਜਿਸ ਤੋਂ ਅਸੀਂ ਹੁਣ ਬਚ ਸਕਦੇ ਹਾਂ।
ਅੱਛਾ ਬਾਊ ਜੀ, ਉਸ ਦਿਨ ਜਦੋਂ ਆਈ ਹੈ ਪੁਲਿਸ ਦਾ ਇੱਕ ਵੱਡਾ ਤੰਤਰ ਪਹੁੰਚਿਆ, ਮੈਂ ਵੀਡੀਓਜ਼ ਦੇਖੀਆਂ ਸੀਗੀਆਂ, ਉਦਣ ਫਿਰ ਕੋਈ ਬੰਦਾ ਸ਼ੱਕੀ ਤੁਹਾਨੂੰ ਪਿੰਡ ਦੇ ਵਿੱਚ ਲੱਭਿਆ ਜਿਹੜਾ ਪ੍ਰਵਾਸੀ ਕਿਤੇ, ਜਿਵੇਂ ਐਗਜ਼ਾਮਪਲ ਦਿੱਤੀ ਇਹਨਾਂ ਨੇ ਕਿ ਉਧਰ ਬਾਹਰ ਕਾਂਡ ਕਰਕੇ ਇੱਥੇ ਰਹਿਣ ਆ ਗਿਆ ਹੋਵੇ?
ਉਸ ਦਿਨ ਤਾਂ ਵੈਸੇ ਨਹੀਂ ਕੋਈ ਮਿਲਿਆ। ਉਹਨੇ ਸਾਰੇ ਕੁਆਟਰਾਂ ਦੀ, ਮੈਕਸੀਮਮ ਕੁਆਟਰਾਂ ਦੀ ਛਾਣਬੀਣ ਕੀਤੀ ਹੈ।
ਇੱਕ ਬਲਾਤਕਾਰੀ ਸੀ।
ਕਿਵੇਂ ਚੈੱਕ ਹੋਇਆ, ਮੈਨੂੰ ਥੋੜਾ ਡਿਟੇਲ 'ਚ ਦੱਸੋਗੇ? ਤੁਸੀਂ ਚਲੋ ਘਰ ਆਇਡੈਂਟੀਫਾਈ ਕਰਤੇ ਹੋਣਗੇ ਵੀ ਇਹਨਾਂ ਇਹਨਾਂ ਘਰਾਂ ਦੇ ਵਿੱਚ ਇਹ ਪ੍ਰਵਾਸੀ ਰਹਿੰਦੇ ਆ, ਫਿਰ ਉੱਥੇ ਜਾ ਕੇ ਪ੍ਰਸ਼ਾਸਨ ਨੇ ਕਿਵੇਂ ਕਾਰਵਾਈ ਕੀਤੀ, ਕੀ ਕੀ ਚੈੱਕ ਕੀਤਾ ਉਹਨਾਂ ਦਾ ਜਾ ਕੇ ਉੱਥੇ?
ਉਹਨਾਂ ਦੇ ਸਾਰੇ ਮਤਲਬ ਉਹਨਾਂ ਨੂੰ ਪੁੱਛਿਆ ਜੀ, ਆਪਣੇ ਆਧਾਰ ਕਾਰਡ ਦੱਸੋ, ਤੁਸੀਂ ਮਤਲਬ ਕੰਮ ਕਿੱਥੇ ਕਿੱਥੇ ਕਰਦੇ ਹੈਗੇ ਆ।
ਹੂੰ
ਅਤੇ ਇਹ ਮਕਾਨ ਮਾਲਕਾਂ ਦਾ ਵੀ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਮਕਾਨ ਮਾਲਕ ਦਾ ਨਾਂ ਕੀ ਆ।
ਮਕਾਨ ਮਾਲਕਾ ਦੇ
ਮੈਨੂੰ ਸਾਨੂੰ ਸਮਝ ਨਹੀਂ ਆਈ ਕਿ ਉਹ ਕਹਿੰਦੇ ਸਾਨੂੰ ਮਕਾਨ ਮਾਲਕ ਦਾ ਨਾਂ ਨਹੀਂ ਪਤਾ। ਅਸੀਂ ਅਸੀਂ ਬੜੇ ਹੈਰਾਨ ਹੋਏ ਕਿ ਜਿੱਥੇ ਤੁਸੀਂ ਰਹਿ ਰਹੇ ਹੋ ਅਤੇ ਉਹ ਤੁਹਾਨੂੰ ਮਾਲਕ ਦਾ ਨਾਂ ਨਹੀਂ ਪਤਾ, ਲੇਕਿਨ ਅਸੀਂ ਉਹ ਵੈਰੀਫਾਈ ਕੀਤਾ ਸੀ, ਸਾਡੇ ਕੋਲ ਨਾਂ ਸੀਗਾ ਉਹਨਾਂ ਦਾ, ਫੋਨ ਨੰਬਰ ਸੀਗਾ, ਅਸੀਂ ਦਿੱਤਾ ਪੁਲਿਸ ਨੂੰ, ਲੇਕਿਨ ਰਹਿਣ ਵਾਲੇ ਬੰਦਿਆਂ ਨੂੰ ਕੋਈ ਨਹੀਂ ਪਤਾ ਹੈਗਾ ਕਿ ਵੀ ਅਸੀਂ ਕਿਹਦੇ ਘਰ ਰਹਿ ਰਹੇ ਹਾਂ ਅਤੇ ਕੌਣ ਇਹਦਾ ਮਾਲਕ ਹੈ।
ਅੱਛਾ ਹੂੰ ਅੱਛਾ। ਪਰ ਇਹਦੇ 'ਚ ਤਾਂ ਫਿਰ ਇਹ ਵੀ ਨਹੀਂ ਨਾ ਪਤਾ ਹੋਊਗਾ ਮਾਲਕ ਨੂੰ ਕਿ ਇਹ ਬੰਦਾ ਕਿੱਥੋਂ ਆਇਆ ਤੇ ਕੀ ਕਰਕੇ ਆਇਆ ਤੇ ਇੱਥੇ ਜਿਹੜਾ ਅਸੀਂ ਰੱਖ ਲਿਆ। ਮਤਲਬ ਦੋ ਚਾਰ ਪੰਜ ਹਜ਼ਾਰ ਦਸ ਹਜ਼ਾਰ ਦੇ ਬਦਲੇ ਅਸੀਂ ਰੱਖ ਲੈਂਦੇ ਹਾਂ। ਮੈਨੂੰ ਲੱਗਦਾ ਪਿੰਡਾਂ ਦੇ ਵਿੱਚ ਤਾਂ ਇੰਨਾ ਵੀ ਕਿਰਾਇਆ ਨਹੀਂ ਹੋਣਾ, ਘੱਟ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂ, ਬਿਲਕੁਲ ਜੀ ਬਿਲਕੁਲ। ਥੋੜ੍ਹੇ ਚੰਦ ਪੈਸਿਆਂ ਦੇ ਕਰਕੇ ਨਾ, ਮਤਲਬ ਕਹਿਣ ਦਾ ਵੀ ਉਹ ਕ੍ਰਾਈਮ ਨੂੰ ਇੱਕ ਕਿਸਮ ਦਾ ਬੜਾਵਾ ਦੇ ਰਹੇ ਆ। ਅਤੇ ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਵੀ ਤੁਸੀਂ ਇਹਨਾਂ ਨੂੰ ਵੈਰੀਫਾਈ ਕਰਾਓ ਅਤੇ ਜ਼ਰੂਰਤ ਤੋਂ ਜ਼ਿਆਦਾ ਨਾ ਰੱਖੋ, ਇੱਕ ਇੱਕ ਦੀ ਫੈਮਿਲੀ ਤੁਸੀਂ ਰੱਖ ਸਕਦੇ ਹੋ ਫਿਰ। ਅਤੇ ਉਹਨਾਂ ਨੇ ਉਹ ਵੀ ਵੈਰੀਫਿਕੇਸ਼ਨ ਤੋਂ ਬਾਅਦ ਅਤੇ ਉਹ ਮਤਲਬ ਤੁਹਾਨੂੰ ਅਸੀਂ ਚੈੱਕ ਕਰਾ ਸਕਦੇ ਹਾਂ ਕਿ ਕਿ ਕੁਆਟਰ ਦੇ ਵਿੱਚ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ, ਈਵਨ ਮੇਰੇ ਖਿਆਲ ਉਸ ਸਾਈਡ 'ਤੇ ਇੱਕ ਹਜ਼ਾਰ ਬੰਦਾ ਹੋਊਗਾ ਉਹ ਕੁਆਟਰ ਜਿਹੜੇ ਇੰਨੇ ਬਣੇ ਆ।
ਉਹ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ।
ਤੁਹਾਨੂੰ ਹਾਂਜੀ, ਤੁਹਾਨੂੰ ਦਿਖਾਵਾਂਗੇ ਅਸੀਂ ਉਹ।
ਅੱਛਾ ਬਾਈ ਅਮਨ, ਇੱਕ ਗੱਲ ਇਹ ਵੀ ਹੈ ਕਿ ਜਿਵੇਂ ਤੁਸੀਂ ਵੈਰੀਫਿਕੇਸ਼ਨ ਦੀ ਗੱਲ ਕੀਤੀ ਹੈ, ਉਹ ਵੈਰੀਫਿਕੇਸ਼ਨ ਜਿਵੇਂ ਮੰਨ ਲਓ ਵੀ ਕੋਈ ਬਿਹਾਰ ਤੋਂ ਆਇਆ, ਉਹ ਫਿਰ ਬਿਹਾਰ ਦੇ ਉਸੇ ਸੰਬੰਧਿਤ ਥਾਣੇ ਤੋਂ ਵੈਰੀਫਿਕੇਸ਼ਨ ਕਰਾ ਕੇ ਲਿਆਊਗਾ ਕਿ ਜਾਂ ਇੱਥੇ ਕੋਈ ਵੈਰੀਫਿਕੇਸ਼ਨ ਦੀ ਗੱਲ ਕੀਤੀ?
ਨਹੀਂ ਸਰ, ਅਸੀਂ ਇਹਨਾਂ ਥਾਣੇ ਦੇ ਵਿੱਚ ਕਿਹਾ ਸੀਗਾ, ਅਸੀਂ ਮਸ਼ੀਨ ਮੰਗਾ ਲਈ ਆ ਆਧਾਰ ਕਾਰਡ ਵੈਰੀਫਿਕੇਸ਼ਨ ਲਈ। ਉਹ ਉਹ ਆਧਾਰ ਕਾਰਡ ਵੈਰੀਫਿਕੇਸ਼ਨ ਅਸੀਂ ਮੰਗਾ ਲਈ ਆ।
ਅੱਛਾ
ਹੁਣ ਅਸੀਂ ਪੁਲਿਸ ਨੂੰ ਕਿਹਾ ਸੀਗਾ ਕਿ ਜੇ ਤੁਹਾਡੇ ਤੋਂ ਨਹੀਂ ਇੰਨਾ ਟਾਈਮ ਹੈਗਾ, ਕਿਉਂਕਿ ਮਸਲੇ ਇਹਨਾਂ ਦੇ ਪੂਰਾ ਏਰੀਆ ਦੇਖਣਾ ਆ, ਸਾਨੂੰ ਸਹਿਯੋਗ ਕਰਨਾ ਪੈਣਾ ਪੁਲਿਸ ਦਾ, ਜੇ ਅਸੀਂ ਸਹਿਯੋਗ ਕਰਾਂਗੇ ਤਾਂ ਕ੍ਰਾਈਮ ਤਾਂ ਹੀ ਘਟੇਗਾ।
ਅੱਛਾ।
ਉਹ ਅਸੀਂ ਇਹਨਾਂ ਦੀ ਇੱਕ ਲਿਸਟ ਬਣਾਵਾਂਗੇ, ਅਸੀਂ ਇੱਕ ਟਾਈਮ ਮਿੱਥ ਲਾਂਗੇ, ਉਹਦੇ ਵਿੱਚ ਅਸੀਂ ਅਨਾਉਂਸਮੈਂਟ ਕਰਾਵਾਂਗੇ ਗੁਰਦੁਆਰਿਆਂ ਵਿੱਚ, ਮੰਦਰਾਂ ਦੇ ਵਿੱਚ ਕਿ ਆਪਣੇ ਇਸ ਟਾਈਮ ਦੇ ਵਿੱਚ ਜਾਂ ਸੰਡੇ ਰੱਖ ਲਾਂਗੇ ਕੁਛ ਵੀ, ਉਹਦੇ ਵਿੱਚ ਆਪਣਾ ਆਧਾਰ ਵੈਰੀਫਿਕੇਸ਼ਨ ਕਰਾਓ। ਉਹਦੇ ਵਿੱਚ ਸਰ ਸਭ ਤੋਂ ਖਾਸ ਗੱਲ ਇਹ ਵੀ ਹੋਣੀ ਆ ਕਿ ਜਿਹੜੀ ਮਸ਼ੀਨ ਆ ਉਹਨੇ ਡਬਲ ਵੋਟਿੰਗ ਵੀ ਦੱਸਣੀ ਆ। ਜੇ ਇਹਨਾਂ ਨੇ
ਹਾਂ, ਮੈਂ ਇਹ ਸਵਾਲ ਕਰਨ ਹੀ ਲੱਗਾ ਸੀਗਾ ਵੀ ਇਹਨਾਂ 'ਚ ਤਾਂ ਬਹੁਤੇ ਲੋਕ ਇਹ ਵੀ ਹੋਣਗੇ ਵੀ ਜਿੱਥੇ ਰਹਿੰਦੇ ਸੀ ਪਹਿਲਾਂ ਆਪਣੇ ਜਨਮ ਭੂਮੀ, ਉੱਥੋਂ ਦਾ ਵੀ ਆਧਾਰ ਕਾਰਡ ਹੋਊਗਾ, ਡਬਲ ਵੀ ਹੋ ਸਕਦੇ ਇਹਨਾਂ ਦਾ।
ਹਾਂਜੀ ਹਾਂਜੀ ਡਬਲ ਡਬਲ ਹਾਂਜੀ ਡੈਫੀਨੇਟਲੀ ਹੋ ਸਕਦੇ ਆ, ਕਿਉਂਕਿ ਉੱਧਰ ਵੀ ਹੋ ਸਕਦੇ, ਇੱਧਰ ਵੀ। ਜਿਹੜਾ ਜਿਹੜਾ ਦੇਖੋ ਇੱਥੇ ਦੇ ਪੰਜ ਵੋਟਾਂ ਕਰਕੇ ਕਈ ਨੇਤਾਵਾਂ ਨੇ ਜਾਲੀ ਇਹਨਾਂ ਦੇ ਆਧਾਰ ਕਾਰਡ ਵੀ ਬਣਾਏ ਹੋਣੇ। ਉਹ ਸਰ ਜਦੋਂ ਫਿੰਗਰਪ੍ਰਿੰਟ ਇਹਨਾਂ ਦੀ ਹੋਣੀ ਆ, ਆਪਾਂ ਫਿੰਗਰਪ੍ਰਿੰਟ ਲੈਣਾ, ਉਹ ਸਾਰਾ ਡਾਟਾ ਇਹਨਾਂ ਦਾ ਆ ਜਾਣਾ ਆ।
ਹਾਂ,
ਜਿਨ੍ਹਾਂ ਦਾ ਖੁਰਲੇ ਕਿੰਗਰੇ ਦਾ ਸਾਨੂੰ ਆਧਾਰ ਕਾਰਡ ਦਿਖਾਉਣਗੇ ਕਿ ਅਸੀਂ ਇੱਥੇ ਦੇ ਹਾਂ, ਪਰ ਡਾਟਾ ਬੋਲਦਾ ਹੋਇਆ ਬਿਹਾਰ ਦਾ, ਉਹ ਫਿਰ ਅਸੀਂ ਡੀ ਸੀ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ ਉਹਦੀ ਲਿਸਟ ਪੂਰੀ ਦੇਵਾਂਗੇ, ਸੱਤ ਨੰਬਰ ਥਾਣੇ ਦੇ ਵਿੱਚ ਦੇਵਾਂਗੇ ਕਿ ਸਾਡੇ ਤੋਂ ਆਹ ਡਾਟਾ ਸਾਰਾ ਨਿਕਲਿਆ ਆ, ਇਹਦੇ ਵਿੱਚ ਆਹ ਜਿਹੜੀ ਆ ਇੰਨੀ ਵੋਟ ਆ, ਇਹ ਜਿਹੜੀ ਇੰਨੀ ਜਾਲੀ ਆ, ਇਹਦੇ ਵਿੱਚ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਫਿਰ ਹੋ ਸਕਦਾ ਵੀ ਉਹਦੇ ਵਿੱਚੋਂ ਜਾਲੀ ਆਧਾਰ ਕਾਰਡ ਵੀ ਨਿਕਲਣ ਕਈ, ਹੋ ਸਕਦਾ, ਸੁਭਾਵਕ ਹੈ।
ਹਾਂਜੀ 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 ਇੱਦਾਂ ਦੇ ਕਈ ਸਰ ਕਾਂ ਹੋਏ ਵੀ ਆ, ਇਹ ਤੁਹਾਨੂੰ ਪਤਾ ਆ ਕਿ ਕਈ ਕਰਦੇ ਵੀ ਆ। ਇਸੇ ਕਰਕੇ ਅਸੀਂ ਆਪਣੇ ਜਿਹੜੇ ਪੰਜਾਬ ਨੂੰ ਬਚਾਉਣ ਲਈ, ਜਿਹੜਾ ਰੰਗਲਾ ਪੰਜਾਬ ਗੰਦਲਾ ਪੰਜਾਬ ਹੋ ਗਿਆ ਸੀਗਾ, ਉਹਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਸਾਨੂੰ ਕਿਸੇ ਨਾ ਕਿਸੇ ਨੂੰ ਤਾਂ ਸ਼ੁਰੂਆਤ ਕਰਨੀ ਪੈਣੀ ਆ।
ਹੂੰ। ਇਹਦੇ ਵਿੱਚ ਤੁਸੀਂ ਇੱਕ ਗੱਲ ਇਹ ਵੀ ਦੱਸ ਰਹੇ ਸੀਗੇ ਕਿ ਜੇ ਕਿਸੇ ਦਾ ਕੋਈ ਜਾਲੀ ਤੇ ਜਾਂ ਫਿਰ ਡਬਲ ਨਿਕਲਿਆ ਤੇ ਉਹਦੇ ਉੱਤੇ ਅ, ਉਸੇ ਵੇਲੇ ਕਾਰਵਾਈ ਵੀ ਹੋਊਗੀ ਫਿਰ?
ਉਹਦੀ ਸਰ ਕਾਰਵਾਈ ਪ੍ਰਸ਼ਾਸਨ ਕਰੇਗੀ, ਅਸੀਂ ਸਿਰਫ ਉਹਨਾਂ ਨੂੰ ਲਿਸਟ ਦੇਵਾਂਗੇ ਕਿ ਆਹ ਵਾਲੇ ਹੈਗੇ ਆ ਤੇ ਜਿੱਥੇ ਉਹ ਰਹਿੰਦੇ ਆ ਉਹਨਾਂ ਦਾ ਪੂਰਾ ਡਾਟਾ ਦੱਸਾਂਗੇ ਅਸੀਂ ਕਿੱਥੇ ਆ।
ਅੱਛਾ, ਚਲੋ ਇੱਕ ਗੱਲ ਇਹ ਵੀ ਕਲੀਅਰ ਕਰ ਲੈਂਦੇ ਆ ਕਿ ਤੁਸੀਂ ਇਹਨਾਂ ਦੇ ਖਿਲਾਫ ਨਹੀਂ ਹੋ, ਵੀ ਪਿੰਡ 'ਚ ਰਹਿੰਦੇ ਆ ਰਹਿਣ, ਪਰ ਸ਼ਾਂਤਮਈ ਰਹਿਣ।
ਹਾਂਜੀ ਹਾਂਜੀ, ਸ਼ਾ ਸ਼ਾਂਤਮਈ ਰਹਿਣ ਸਰ। ਹੁੱਲੜਬਾਜੀ ਦੇਖੋ ਜੀ, ਪੰਜਾਬੀ ਹੋਵੇ ਉਹ ਵੀ ਨਹੀਂ ਹੁੱਲੜਬਾਜੀ ਚਾਹੀਦਾ ਕੋਈ ਵੀ ਆ। ਤੁਸੀਂ ਆਪਣਾ ਕਿਰਤ ਕਰੋ, ਘਰ ਰਹੋ, ਯਾਨੀ ਕਿ ਸਭ ਤੋਂ ਵਧੀਆ ਗੱਲ ਇਹ ਆ। ਜਿਹੜੀ ਪੰਜਾਬ ਦੀ ਅੱਜ ਕੱਲ੍ਹ ਜਨਰੇਸ਼ਨ ਆ, ਉਹ ਜਿਹੜੀ ਨਿਆਣੇ ਆ, ਉਹ ਸਾਰੇ ਬਦਮਾਸ਼ੀ 'ਚ ਪੈ ਰਹੇ ਆ ਸਾਰੇ। ਸਾਨੂੰ ਦੁੱਖ ਇਹ ਬਹੁਤ ਲੱਗ ਰਿਹਾ ਆ। ਹੁਣ ਰਲ ਕੇ ਜੋ ਚੀਜ਼ ਦੀਦੀ ਆ ਉਹ ਚੀਜ਼ ਇਹ ਕਰਦੇ ਆ। ਹੁਣ ਇਹਨਾਂ ਨੂੰ ਇੱਕ ਨਵੀਂ ਚੀਜ਼ ਦਿਸੇਗੀ, ਬੱਚਾ ਜਿਹੜਾ ਉਹੀ ਚੀਜ਼ ਕਰੇਗਾ। ਹੁਣ ਇਹਨਾਂ ਨੂੰ ਅਸੀਂ ਇੱਕ ਨਵੀਂ ਚੀਜ਼ ਦਿਖਾਉਣਾ ਚਾਹੁੰਦੇ ਆ ਕਿ ਇੱਦਾਂ ਕਰੋ, ਸ਼ਾਇਦ ਇਹਨਾਂ ਦਾ ਭਵਿੱਖ ਜਿਹੜਾ ਆ ਉਹ ਉਜਵਲ ਹੋ ਜਾਵੇ।
ਮੈਂ ਤਾਂ ਹੀ ਇਹੀ ਗੱਲ ਕਲੀਅਰ ਕਰ ਲਿਆ ਕਿ ਕਿਤੇ ਮੈਸੇਜ ਇਹ ਨਾ ਚਲੇ ਜੇ ਵੀ ਇਹ ਲੋਕ ਖੁਰਲਾ ਕਿੰਗਰਾ ਜਿਹੜੇ ਪਿੰਡ ਦੇ ਲੋਕ ਆ ਉਹ ਪ੍ਰਵਾਸੀਆਂ ਦੇ ਖਿਲਾਫ ਹੋ ਗਏ, ਪਰ ਤੁਸੀਂ ਇਹ ਕਹਿੰਦੇ ਹੋ ਵੀ ਆਇਡੈਂਟੀਟੀ ਜਿਹੜੀ ਆ ਉਹਨਾਂ ਦੀ ਉਹ ਅ, ਸਹੀ ਹੋਵੇ।
ਨਹੀਂ ਨਹੀਂ, ਕੰਪਲਸਰੀ ਆ ਸਰ, ਜ਼ਰੂਰੀ ਆ। ਚਾਹੇ ਅਸੀਂ ਕਿਤੇ ਰਹਿੰਦੇ ਆ, ਸਾਡੀ ਵੀ ਆਇਡੈਂਟੀਟੀ ਜ਼ਰੂਰੀ ਆ, ਕਿਉਂਕਿ ਕ੍ਰਾਈਮ ਜਿਹੜਾ ਰੋਕਣ ਲਈ ਸਹਿਯੋਗ ਕਰਨਾ ਚਾਹੀਦਾ ਆ। ਉਹ ਸਹਿਯੋਗ ਇਹੀ ਆ ਕਿ ਅਸੀਂ ਪੁਲਿਸ ਦਾ ਪੂਰਾ ਸਾਥ ਦੇਵਾਂਗੇ, ਪੁਲਿਸ ਸਾਡਾ ਸਾਥ ਦੇਵੇ, ਕਿਉਂਕਿ ਜਦੋਂ ਕਿਸੇ ਦੇ ਨਿਕਲੇ ਤੁਰੰਤ ਉੱਤੇ ਐਕਸ਼ਨ ਲਿਆ ਜਾਵੇ ਕਿ ਇਹ ਜਿਹੜੀ ਡਬਲ ਵੋਟਿੰਗ ਆ ਕਿਉਂ ਬਣਾਈ ਤੂੰ, ਉਹਦਾ ਰੀਜ਼ਨ ਕੀ ਸੀ।
ਹੂੰ ਇੱਕ ਨੋਟੀਫਿਕੇਸ਼ਨ ਮੈਂ ਅੱਜ ਸਵੇਰੇ ਹੀ ਪੜ੍ਹ ਰਿਹਾ ਸੀਗਾ ਵੀ ਤੁਹਾਡੇ ਇੱਥੇ ਚੈਕਿੰਗ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਦੋ ਮਹੀਨਿਆਂ ਦੇ ਪਹਿਲਾਂ ਹੀ ਵੈਸੇ ਤਾਂ ਨਿਕਲਿਆ ਹੋਇਆ ਵੀ ਉਹ ਪੂਰੇ ਪੰਜਾਬ ਦੇ ਵਿੱਚ ਹੋ ਗਿਆ ਵੀ ਜਿੱਥੇ ਜਿੱਥੇ ਪ੍ਰਵਾਸੀ ਰਹਿੰਦੇ ਨੇ ਉੱਥੇ ਉੱਥੇ ਉਹਨਾਂ ਨੂੰ ਆਪਣੀ ਵੈਰੀਫਿਕੇਸ਼ਨ ਕਰਵਾਉਣੀ ਪਊਗੀ।
ਹਾਂਜੀ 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 ਸਰ, ਕਮਿਸ਼ਨਰ ਸਾਹਿਬ ਦਾ ਬਹੁਤ ਸ਼ਲਾਘਾਯੋਗ ਇੱਕ ਕਦਮ ਆ। ਮੇਰੇ ਖਿਆਲ ਨਾਲ ਉਹਨਾਂ ਨੇ ਸਾਡੀ ਗੱਲ ਨੂੰ ਇੰਨੀ ਗੰਭੀਰਤਾ ਨਾਲ ਲਿਆ। ਅਸੀਂ ਜਦੋਂ ਗਏ ਸੀਗੇ, ਉਹਨਾਂ ਨੇ ਸਾਨੂੰ ਉਦੋਂ ਹੀ ਕਹਿ ਤਾ ਸੀਗਾ, ਕਹਿੰਦੇ ਐਕਸ਼ਨ ਬਹੁਤ ਜ਼ਰੂਰੀ, ਇਹ ਜਲਦੀ ਹੋਏਗਾ, ਜਲਦ ਤੋਂ ਜਲਦ ਹੋਏਗਾ। ਦੇਖੋ ਜੀ, ਮਹੀਨੇ ਦੇ ਵਿੱਚ ਸਵਪਨ ਸ਼ਰਮਾ ਸਰ ਨੇ, ਕਮਿਸ਼ਨਰ ਸਾਹਿਬ ਨੇ ਇੰਨਾ ਵਧੀਆ ਇਹ ਕਦਮ ਚੱਕਿਆ ਤੇ ਅੱਜ ਉਹਨਾਂ ਨੇ ਮੇਰੇ ਖਿਆਲ ਨਾਲ ਲੈਟਰ ਸਾਰੇ ਥਾਣਿਆਂ ਵਿੱਚ ਪਹੁੰਚ ਵੀ ਗਈ ਹੋਣੀ ਆ, ਤੇ ਇਹ ਜਲਦ ਤੋਂ ਜਲਦ ਹੋਰ ਇਸ ਤੋਂ ਵੱਧ ਕੇ ਵੱਡਾ ਵੱਡਾ ਕਦਮ ਦਿਸੇਗਾ ਪਿੰਡਾਂ ਵਿੱਚ।
ਠੀਕ ਹੈ, ਧੰਨਵਾਦ ਬਾਈ ਜੀ। ਤਾਂ ਇਹ ਖੁਰਲਾ ਕਿੰਗਰਾ ਪਿੰਡ ਦੇ ਮੋਹਤਵਾਰ ਬੰਦੇ ਨੇ ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਸਾਡੇ ਪਿੰਡ ਦੇ ਵਿੱਚ ਸਾਨੂੰ ਸ਼ੱਕ ਹੈ ਕਿ ਕਈ ਹੁੱਲੜਬਾਜ਼ ਲੋਕ ਹੈਗੇ ਨੇ ਤੇ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਬੀਤੇ ਕੱਲ ਬਹੁਤ ਵੱਡਾ ਐਕਸ਼ਨ ਪੁਲਿਸ ਦੇ ਵੱਲੋਂ ਇਹਨਾਂ ਦੇ ਪਿੰਡ ਦੇ ਵਿੱਚ ਕੀਤਾ ਗਿਆ ਤੇ ਜਿੰਨੇ ਪ੍ਰਵਾਸੀ ਰਹਿੰਦੇ ਨੇ ਉਹਨਾਂ ਸਾਰਿਆਂ ਦੀ ਆਇਡੈਂਟੀਟੀ ਚੈੱਕ ਕੀਤੀ ਤੇ ਸਾਰਿਆਂ ਨੂੰ ਇਹ ਗੱਲ ਆਖ ਦਿੱਤੀ ਹੈ ਕਿ ਤੁਸੀਂ ਆਪਣੀ ਵੈਰੀਫਿਕੇਸ਼ਨ ਕਰਵਾਓਗੇ, ਕਿਤੇ ਦੋ ਆਧਾਰ ਕਾਰਡ ਨਾ ਬਣੇ ਹੋਣ ਜਾਂ ਫਿਰ ਕਿਸੇ ਨੇ ਜਾਲੀ ਆਧਾਰ ਕਾਰਡ ਨਾ ਬਣਾ ਕੇ ਇੱਥੇ ਆਪਣੀ ਜਿਹੜੀ ਆ ਉਹ ਮੌਜੂਦਗੀ ਦਰਜ ਕਰਵਾਈ ਹੋਵੇ। ਇਸ ਤਰੀਕੇ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਵੀ ਇੱਕ ਨੋਟੀਫਿਕੇਸ਼ਨ ਨਿਕਲਿਆ ਹੋਇਆ ਕਿ ਜਿੱਥੇ ਜਿੱਥੇ ਪ੍ਰਵਾਸੀ ਲੋਕ ਕਿਰਾਇਆਂ ਤੇ ਰਹਿ ਰਹੇ ਨੇ ਉਹਨਾਂ ਨੂੰ ਆਪਣੀ ਵੈਰੀਫਿਕੇਸ਼ਨ ਕਰਾਉਣੀ ਲਾਜ਼ਮੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi. ਪ੍ਰਵਾਸੀ ਲੋਕ ਰਹਿੰਦੇ ਨੇ ਉਹਨਾਂ ਦੀ ਆਇਡੈਂਟੀ ਚੈੱਕ ਕੀਤੀ ਗਈ ਕਿ ਉਹ ਲੋਕ ਕਿੱਥੋਂ ਆਏ ਨੇ, ਕਿੰਨੇ ਸਮੇਂ ਤੋਂ ਰਹਿ ਰਹੇ ਨੇ, ਉਹਨਾਂ ਦਾ ਰਿਕਾਰਡ ਵੀ ਨਾਲ ਦੀ ਨਾਲ ਹੀ ਚੈੱਕ ਕੀਤਾ ਗਿਆ। ਰਾਤ ਨੂੰ ਆਇਡੈਂਟੀ ਚੈੱਕ ਕੀਤੀਆਂ ਗਈਆਂ ਸਾਰੇ ਮਜ਼ਦੂਰਾਂ ਦੀਆਂ। ਉਹ ਕਾਰਨ ਕੀ ਸੀਗਾ, ਤੁਹਾਡੇ ਵੱਲੋਂ ਸ਼ਿਕਾਇਤ ਕਿਉਂ ਦਿੱਤੀ ਗਈ ਸੀ?
ਦੌੜ ਗਏ ਸੀਗੇ, ਸਾਨੂੰ ਨਹੀਂ ਪਤਾ ਸੀਗਾ ਉਹ ਕਿੱਥੇ।